ਇਹ ਸੰਘਰਸ਼ ਕਰਨ ਵਾਲੀ ਪੀੜ੍ਹੀ ਮੈਨੂੰ ਲੱਗਦਾ ਆਖਰੀ ਹੋਈ ਹੈ ਬਾਈ। ਇਸ ਤੋਂ ਬਾਅਦ ਸੰਘਰਸ਼ ਨਹੀਂ ਕਿਸੇ ਨੇ ਕਰਨਾ। ਜਿਹੜੇ ਆ ਆਪਣੇ ਬਜ਼ੁਰਗ ਬੈਠੇ ਨੇ, ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸੰਘਰਸ਼ ਲੜ ਕੇ ਤੇ ਐਮਐਸਪੀ ਵਗੈਰਾ ਵਰਗੇ ਆ ਕਾਨੂੰਨ, ਗਰੰਟੀ ਕਾਨੂੰਨ ਬਣਵਾ ਲਈਏ। ਸਰਕਾਰਾਂ ਲੱਤਾਂ ਖਿੱਚ ਰਹੀਆਂ ਨੇ ਤੇ ਜਾਂ ਜਥੇਬੰਦੀਆਂ ਵਾਲੇ ਵਿੱਚ ਕੁਝ ਕੁਝ ਲੱਗੇ ਪਏ ਨੇ ਬਈ ਇਹ ਮੋਰਚੇ ਦਾ ਵਿਰੋਧ ਕਰ ਰਹੇ ਨੇ, ਤਾਂ ਫਿਰ ਆਪਣੀ ਜਿਹੜੀ ਗਾਹਾਂ ਪੀੜ੍ਹੀ ਆ ਉਹਨਾਂ ਕੋਲੇ ਐਡਾ ਤਜਰਬਾ ਨਹੀਂ ਹੈਗਾ ਸੰਘਰਸ਼ ਲੜਨ ਦਾ ਬਈ ਜਿਹੜਾ ਤਜਰਬਾ ਆਪਣੇ ਆ ਬਜ਼ੁਰਗਾਂ ਕੋਲੇ ਆ। ਹੁਣ ਆਪਣਾ ਇੱਥੇ ਲੋੜ ਆਪਾਂ ਨੂੰ ਇਕੱਠੇ ਹੋਣ ਦੀ, ਨੌਜਵਾਨ ਇਹਨਾਂ ਬਜ਼ੁਰਗਾਂ ਦਾ ਸਾਥ ਦੇ ਕੇ ਤੇ ਆਪਾਂ ਮੋਰਚਾ ਫਤਿਹ ਕਰ ਲਈਏ। ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ ਹੈਗਾ। ਬਈ ਉਹ ਚੋਣ ਜਾਬਤਾ ਲੱਗ ਜੂ, ਕੋਈ ਚੱਕਰ ਨਹੀਂ, ਪਹਿਲਾਂ ਕਿਹੜਾ ਵੋਟਾਂ ਨਹੀਂ ਪੈਂਦੀਆਂ, ਪਹਿਲਾਂ ਕਿਹੜਾ ਚੋਣ ਜਾਬਤਾ ਨਹੀਂ ਲੱਗਦੇ। ਪਰ ਜਿਹੜਾ ਆਪਣਾ ਇਹ ਸੰਘਰਸ਼ ਵਿੱਢਿਆ ਹੋਇਆ ਹੈਗਾ, ਇਹ ਆਪਣਾ ਚਾਹੇ ਸਾਲ ਚੱਲਦਾ, ਦੋ ਸਾਲ ਸਾਲ ਚੱਲਦਾ, ਚਾਰ ਚੱਲਦਾ, ਜਿੰਨਾ ਟਾਈਮ ਆਪਣੀਆਂ ਮੰਗਾਂ ਪ੍ਰੋਪਰ ਤੌਰ ਤੇ ਸਰਕਾਰ ਨਹੀਂ ਮੰਨ ਲੈਂਦੀ, ਓਨਾ ਟਾਈਮ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ ਬਈ।
ਮੋਦੀ ਕੀ ਤਾਂ ਵੱਡੇ ਔਰੰਗਜ਼ੇਬ ਵਰਗੇ ਆ ਤੇ ਵੱਡੇ ਵੱਡੇ ਆਏ ਨੇ। ਸੰਘਰਸ਼ ਜਿਹੜਾ ਇਹ ਆਪਣੇ ਪੰਜਾਬੀਆਂ ਦੇ ਖੂਨ ਵਿੱਚ ਹੈਗਾ। ਆਪਾਂ ਸ਼ਾਂਤਮਈ ਲੜ ਰਹੇ ਹਾਂ, ਵੱਧ ਤੋਂ ਵੱਧ ਲੜਾਂਗੇ। ਜਿੰਨਾ ਚਿਰ ਉੱਠਦੇ ਓਨਾ ਚਿਰ ਨਹੀਂ ਡੱਲੇਵਾਲ ਆਪਣਾ ਆਗੂ ਇਹੋ ਜਿਹਾ, ਜਿੰਨਾ ਚਿਰ ਆਪਣੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਕਿਉਂਕਿ ਜਿਹੜੇ ਤੁਸੀਂ ਇਹ ਉਹ ਆ ਦੱਸਿਆ ਸੀ ਨਾ ਵੀ ਪੰਜ ਗਰੰਟੀਆਂ ਦੇ ਵਿੱਚ ਪੰਜ ਗਰੰਟੀਆਂ ਦੋ ਏਜੰਸੀਆਂ ਦੇ ਰਹੀਆਂ ਬਾਈ ਜੀ। ਉਹ ਉਹ ਏਜੰਸੀਆਂ ਉਹਨਾਂ ਦੇ ਕੋਈ ਗਰੰਟੀ ਨਹੀਂ ਉਹਨਾਂ ਦੀ ਏਜੰਸੀਆਂ ਦੀ। ਇਹ ਉਹ ਬੇਫਾਲਤੂ ਗੱਲਾਂ ਨੇ, ਇਹ ਟਾਈਮ ਬਰਬਾਦ ਕਰਦੇ ਨੇ। ਜਿੰਨਾ ਚਿਰ ਆਪਾਂ ਸਾਰੀਆਂ ਮੰਗਾਂ ਐਨਐਸਸੀ ਸਾਰਾ ਕੁਝ ਕਰਕੇ ਓਨਾ ਚਿਰ ਆਪਾਂ ਉੱਠਦੇ ਨਹੀਂ ਉੱਥੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ jagjeetbhullar। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਦਸ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਰੇਲਾਂ ਰੋਕੋ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਕਿਸਾਨ ਯੂਨੀਅਨ ਵੱਲੋਂ, ਆਗੂਆਂ ਵੱਲੋਂ, ਜੋ ਗੈਰ ਰਾਜਨੀਤਿਕ ਕਿਸਾਨ ਯੂਨੀਅਨਾਂ ਨੇ ਉਹਨਾਂ ਵੱਲੋਂ ਅੱਜ ਪੂਰੇ ਭਾਰਤ ਦੇ ਵਿੱਚ ਰੇਲਾਂ ਰੋਕਣ ਦਾ ਜਿਹੜਾ ਪ੍ਰੋਗਰਾਮ ਸੀ। ਅੱਜ ਅਸੀਂ ਰੇਲ ਦੀ ਪਟੜੀ ਤੇ ਬੈਠੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਤਸਵੀਰ ਦਿਖਾਈ ਜਾਵੇ ਰੇਲਵੇ ਦੀ, ਜੋ ਪੂਰੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਰੇਲਾਂ ਤੇ ਬੈਠੇ ਨੇ। ਅੱਜ ਰੇਲਾਂ ਰੋਕੀਆਂ ਗਈਆਂ ਪੂਰੇ ਭਾਰਤ ਦੇ ਵਿੱਚ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਕਿਸਾਨ ਯੂਨੀਅਨ ਦੇ ਆਗੂ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਇਹ ਵੀ ਰੇਲਾਂ ਦੀਆਂ ਲਾਈਨਾਂ ਤੇ ਬਹਿਣਾ ਪੈ ਗਿਆ, ਕਿਉਂ ਬਹਿਣਾ ਪਿਆ?
ਇਹ ਬਈ ਇਹੀ ਦੇਖੋ, ਜਦੋਂ ਮੰਨ ਲਾ ਸਰਕਾਰ ਕੋਈ ਗੱਲਬਾਤ ਨਹੀਂ ਕਰ ਰਹੀ ਹੁਣ, ਜਿੱਦਣ ਦੀ ਮੰਨ ਲਾ ਵੀ ਆਪਣਾ ਪਿਛਲੇ ਕਈ ਦਿਨਾਂ ਤੋਂ ਗੱਲਬਾਤ ਬੰਦ ਹੋਈ ਪਈ ਆ, ਕੋਈ ਸਰਕਾਰ ਗੱਲਬਾਤ ਕਰਨ ਲਈ ਤਿਆਰ ਨਹੀਂ, ਫਿਰ ਇਹ ਸੰਘਰਸ਼ ਨੂੰ ਤੇਜ਼ ਕਰਨ ਦੇ ਲਈ ਇਹ ਪ੍ਰੋਗਰਾਮ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਰੇਲਾਂ ਰੋਕਣ ਦਾ। ਉਹ ਤੁਹਾਨੂੰ ਵੀ ਪਤਾ ਪੜਾਅਵਾਰ ਪੜਾਅਵਾਰ ਜਿਵੇਂ ਪਹਿਲਾਂ ਆਪਣੇ ਪ੍ਰੋਗਰਾਮ ਚੱਲਦੇ ਹੁੰਦੇ ਪਿਛਲੇ ਸੰਘਰਸ਼ ਵੇਲੇ, ਉਸੇ ਦੇ ਆਧਾਰ ਦੇ ਉੱਤੇ ਇਸ ਪ੍ਰੋਗਰਾਮ ਜਥੇਬੰਦੀ ਵੱਲੋਂ ਦਿੱਤਾ ਗਿਆ। ਸਾਰੇ ਦੇਸ਼ ਭਰ ਦੇ ਵਿੱਚ ਇਹਦੇ ਨਾਲ ਇੱਕ ਮੈਸੇਜ ਜਾਊਗਾ ਸਾਰੇ ਦੇਸ਼ ਦੇ ਵਿੱਚ ਵੀ ਰੇਲਾਂ ਰੋਕੀਆਂ ਗਈਆਂ, ਵੀ ਕਿਸਾਨ ਲੜਾਈ ਲੜ ਰਹੇ ਨੇ, ਵੀ ਬੈਠੇ ਨੇ ਬਾਰਡਰਾਂ ਦੇ ਉੱਤੇ, ਤੇ ਸਾਰੇ ਦੇਸ਼ ਦੇ ਕਿਸਾਨਾਂ 'ਚ ਹੀ ਮੈਸੇਜ ਜਾਊ ਬਈ ਇਹਦੇ ਨਾਲ ਇੱਕ। ਇਸ ਲਈ ਅੱਜ ਇਹ ਰੇਲ ਰੋਕਣ ਦਾ ਪ੍ਰੋਗਰਾਮ ਦਿੱਤਾ ਗਿਆ।
ਇੱਕ ਪਾਸੇ ਮੋਦੀ ਦਾ ਬਿਆਨ ਸਾਹਮਣੇ ਆਉਂਦਾ ਹੈ, ਉਹ ਕਹਿੰਦਾ ਮੈਂ ਤਿਆਰ ਹਾਂ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ।
ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ ਜੀ, ਪੰਜ ਫਸਲਾਂ ਤੇ ਨਹੀਂ, ਜਿਹੜੀਆਂ ਮੰਨ ਲਾ ਦਾਲਾਂ ਸਬਜ਼ੀਆਂ ਤੇ ਜਿਹੜੀਆਂ ਆਪਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਸਹੀ ਰੂਪ ਵਿੱਚ, ਹਮੇਸ਼ਾ ਲਈ ਮਿਲਣੀ ਚਾਹੀਦੀ ਆ। ਉਹ ਇੱਕ ਇਹ ਵੀ ਕਹਿ ਰਹੇ ਪੰਜ ਸਾਲਾਂ ਖਾਤਰ, ਬਈ ਪੰਜ ਸਾਲਾਂ ਬਾਅਦ ਬਦਲ ਜਾਣਗੇ, ਫਿਰ ਹੋਰ ਫਿਰ ਫਿਰ ਆਪਾਂ ਇਸ ਰੋਟੀ ਤੁਰੇ ਫਿਰਾਂਗੇ, ਠੀਕ ਹੈ ਨਾ। ਇੱਕ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਬਈ ਇਸੇ ਵਿਸ਼ੇ ਦੇ ਉੱਤੇ, ਇਹ ਸੰਘਰਸ਼ ਕਰਨ ਵਾਲੀ ਪੀੜ੍ਹੀ ਮੈਨੂੰ ਲੱਗਦਾ ਆਖਰੀ ਹੋਈ ਹੈ ਬਈ। ਇਸ ਤੋਂ ਬਾਅਦ ਸੰਘਰਸ਼ ਨਹੀਂ ਕਿਸੇ ਨੇ ਕਰਨਾ। ਜਿਹੜੇ ਆ ਆਪਣੇ ਬਜ਼ੁਰਗ ਬੈਠੇ ਨੇ, ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸੰਘਰਸ਼ ਲੜ ਕੇ ਤੇ ਐਮਐਸਪੀ ਵਗੈਰਾ ਵਰਗੇ ਆਹ ਕਾਨੂੰਨ, ਗਰੰਟੀ ਕਾਨੂੰਨ ਬਣਵਾ ਲਈਏ, ਜਾਂ ਕੋਈ ਸਵਾਮੀਨਾਥਨ ਰਿਪੋਰਟ ਦੀ ਗੱਲ ਕਰ ਲਓ, ਇਹ ਆਪਾਂ ਸਾਰੇ ਮੋਰਚੇ ਜਿੱਤ ਲਈਏ ਤਾਂ ਆਉਣ ਵਾਲੀਆਂ ਜਿਹੜੀਆਂ ਆਪਣੀਆਂ ਪੀੜ੍ਹੀਆਂ ਨੇ ਉਹ ਵਧੀਆ ਇੱਕ ਆਪਦਾ ਜੀਵਨ ਬਤੀਤ ਕਰ ਸਕਦੇ ਆ, ਸਹੀ ਢੰਗ ਤਰੀਕੇ ਨਾਲ ਜ਼ਿੰਦਗੀ ਜਿਉ ਸਕਦੇ ਨੇ। ਤੇ ਪਰ ਜੇ ਆਪਾਂ ਇਸ ਵਾਰ ਮੋਰਚੇ ਦੇ ਵਿੱਚ ਨਹੀਂ ਕਾਮਯਾਬ ਹੁੰਦੇ, ਜਾਂ ਜਿਹੜੇ ਹਿਸਾਬ ਨਾਲ ਮੋਰ ਦੂਜੀਆਂ ਜਥੇਬੰਦੀਆਂ ਕੋਈ ਲਾ ਲਓ ਜਾਂ ਕੋਈ ਹੋਰ ਸਰਕਾਰਾਂ ਲੱਤਾਂ ਖਿੱਚ ਰਹੀਆਂ ਨੇ, ਤੇ ਜਾਂ ਜਥੇਬੰਦੀਆਂ ਵਾਲੇ ਵਿੱਚ ਕੁਛ ਕੁਛ ਲੱਗੇ ਪਏ ਨੇ ਬਈ ਇਹ ਮੋਰਚੇ ਦਾ ਵਿਰੋਧ ਕਰ ਰਹੇ ਨੇ, ਤਾਂ ਫਿਰ ਆਪਣੀ ਜਿਹੜੀ ਗਾਹਾਂ ਪੀੜ੍ਹੀ ਆ ਉਹਨਾਂ ਕੋਲੇ ਐਡਾ ਤਜਰਬਾ ਨਹੀਂ ਹੈਗਾ ਸੰਘਰਸ਼ ਲੜਨ ਦਾ ਬਈ ਜਿਹੜਾ ਤਜਰਬਾ ਆਪਣੇ ਆਹ ਬਜ਼ੁਰਗਾਂ ਕੋਲੇ ਆ। ਹੁਣ ਆਪਣਾ ਇੱਥੇ ਲੋੜ ਆਪਾਂ ਨੂੰ ਇਕੱਠੇ ਹੋਣ ਦੀ, ਨੌਜਵਾਨ ਇਹਨਾਂ ਬਜ਼ੁਰਗਾਂ ਦਾ ਸਾਥ ਦੇ ਕੇ ਤੇ ਆਪਾਂ ਮੋਰਚਾ ਫਤਿਹ ਕਰ ਲਈਏ। ਹਾਂ ਹਾਂਜੀ ਬਈ।
ਕਿਵੇਂ ਹੁਣ ਤਾਜ਼ਾ ਹਾਲਾਤ ਕੀ ਹੈ ਖਨੌਰੀ ਦੇ? ਜੇ ਸ਼ੰਭੂ ਦੀ ਗੱਲ ਕਰਦੇ ਹਾਂ ਆਪਾਂ, ਕਿੰਨੀ ਕੁ ਗਿਣਤੀ ਦੇ ਵਿੱਚ ਉੱਥੇ ਕਿਸਾਨ ਨੇ, ਅੱਗੇ ਨੂੰ ਘਟਿਆ ਰਸ ਕਿ ਵਧਿਆਗਾ?
ਹਾਂਜੀ ਬਈ, ਦਿਨ ਪ੍ਰਤੀ ਦਿਨ ਬਈ ਉੱਥੇ ਇਕੱਠ ਵੱਧ ਰਿਹਾ ਹੈਗਾ। ਸ਼ੰਭੂ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਜਿੰਨਾ ਕਿਲੋਮੀਟਰ ਦਾ ਘੇਰਾ ਪਹਿਲਾਂ ਸੀਗਾ ਉਦੋਂ ਜ਼ਿਆਦਾ ਹੈਗਾ ਹੋਇਆਗਾ। ਤੇ ਇਹੀ ਹਾਲਾਤ ਖਨੌਰੀ ਦੇ ਉੱਤੇ, ਖਨੌਰੀ ਦੇ ਉੱਤੇ ਵੀ ਟਰਾਲੀਆਂ ਵਧੀਆਂ ਨੇ ਬਈ। ਦਿਨ ਪ੍ਰਤੀ ਦਿਨ ਲੋਕਾਂ ਦੇ ਵਿੱਚ ਜਿਵੇਂ ਜਿਵੇਂ ਜਾਗਰੂਕਤਾ ਹੋ ਰਹੀ ਆ, ਪਿੰਡਾਂ ਪਿੰਡਾਂ ਦੇ ਵਿੱਚ ਮੰਨ ਲਾ ਕੁਝ ਕੁ ਜਥੇਬੰਦੀਆਂ ਜਿਹੜੀਆਂ ਨਹੀਂ ਆ ਰਹੀਆਂ ਨੇ, ਉਹ ਲੋਕ ਆਪ ਮੁਹਾਰੇ ਵੀ ਚੱਲ ਕੇ ਉੱਥੇ ਖਨੌਰੀ ਜਾਂ ਸ਼ੰਭੂ ਦੇ ਉੱਤੇ ਪਹੁੰਚ ਰਹੇ ਨੇ। ਉਹ ਇਸ ਗੈਰ ਰਾਜਨੀਤਿਕ ਫਰੰਟ ਦਾ ਦੋਨੇ ਫੋਰਮਾਂ ਦਾ ਸਾਥ ਦੇ ਰਹੇ ਨੇ ਇਸ ਸੰਘਰਸ਼ ਦੇ ਵਿੱਚ। ਹਾਂਜੀ।
ਜੇ ਆਪਾਂ ਗੱਲ ਕਰਦੇ ਹਾਂ, ਪਿਛਲੇ ਦਿਨੀ ਜੋਗਿੰਦਰ ਉਗਰਾਹਾਂ ਦਾ ਜਿਹੜਾ ਬਿਆਨ ਸਾਹਮਣੇ ਆਉਂਦਾ, ਉਹ ਕਹਿੰਦਾ ਵੀ ਮੈਂ ਤਿਆਰ ਹਾਂ ਇਹਨਾਂ ਨਾਲ ਰਲਣ ਨੂੰ, ਪਰ ਇਧਰੋਂ ਕੋਈ ਹੁਣ ਜਵਾਬ ਨਹੀਂ ਕੋਈ ਆ ਰਿਹਾ, ਨਾ ਕੋਈ ਮਿਲ ਰਿਹਾ ਵੀ ਜਵਾਬ ਵੀ ਆਉਣ ਜਾਂ ਕਿਵੇਂ, ਕੀ ਸ਼ਰਤਾਂ ਨੇ?
ਹਾਂਜੀ।
ਉਹ ਜੇ ਇੱਧਰ ਆਉਂਦੇ ਆ ਤਾਂ ਉਹਨਾਂ ਦੀ ਕੀ ਸ਼ਰਤਾਂ ਨੇ?
ਨਹੀਂ ਦੇਖੋ, ਅੱਜ ਬਈ ਕੱਲ ਵੀ ਬਿਆਨ ਆਇਆ ਆਪਣੇ ਪ੍ਰਧਾਨ ਸਾਹਿਬ ਦਾ, ਕਾਕਾ ਸਿੰਘ ਕੋਟੜਾ ਜੀ ਤੇ ਉਹਨਾਂ ਨੇ ਕਿਹਾ ਹੈਗਾ ਵੀ ਆਓ ਭਾਈ ਸੰਘਰਸ਼ ਲੜੋ। ਇਹ ਕਿਹੜਾ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਬਈ ਇਹ ਇਕੱਲਾ ਇਕੱਲਾ ਸੰਘਰਸ਼ ਇਹ ਸਾਰੇ ਦੇਸ਼ ਦੇ ਕਿਸਾਨ ਦਾ ਸੰਘਰਸ਼ ਆ। ਸਾਰਾ ਮੈਦਾਨ ਖਾਲੀ ਪਿਆ ਬਈ ਆਓ ਬੈਠਣ, ਲੜਾਈ ਲੜਨ, ਉਹ ਵੀ ਲੜ ਸਕਦੇ ਨੇ ਆ ਕੇ ਲੜਾਈ, ਕਿਸੇ ਨੇ ਕੋਈ ਜਵਾਬ ਥੋੜੀ ਦਿੱਤਾ ਉਹਨਾਂ ਨੂੰ। ਪ੍ਰਧਾਨ ਸਾਹਿਬ ਜੀ ਨੇ ਵੀ ਇਹੀ ਕਿਹਾ, ਕਾਕਾ ਸਿੰਘ ਕੋਟੜਾ ਜੀ ਨੇ, ਵੀ ਹਾਂ ਆਉਣ ਆਪਦੀ ਲੜਾਈ ਲੜਨ ਆ ਕੇ।
ਜੀ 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 ਦੋਸਤੋ, ਅੱਜ ਅਸੀਂ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਦੇ ਵਿੱਚ ਰੇਲਵੇ ਲਾਈਨਾਂ ਤੇ ਬੈਠੇ ਹਾਂ।
ਹਾਂਜੀ ਬਿਲਕੁਲ।
ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ ਕੈਮਰੇ ਦੇ ਵਿੱਚ ਵੀ, ਤੁਸੀਂ ਨਿਗਾਹ ਮਰਵਾ ਦਿਓ। ਕੈਮਰਾਮੈਨ ਨੂੰ ਮੈਂ ਕਹੂੰਗਾ, ਵੱਡੀ ਗਿਣਤੀ ਦੇ ਵਿੱਚ ਕਿਸਾਨ ਹੈ ਜਿਹੜਾ ਹੁਣ ਦੁਪਹਿਰ ਦੇ ਖਾਣੇ ਦਾ ਟਾਈਮ ਹੋਇਆ ਪਿਆ, ਸਾਰੇ ਖਾਣਾ ਖਾ ਰਹੇ ਨੇ। ਇਹ ਕਿੰਨੇ ਸਮੇਂ ਤੱਕ ਆ ਬਈ ਇਹ ਜਿਹੜਾ?
ਇਹ ਚਾਰ ਵਜੇ ਦਾ ਟਾਈਮ ਆ ਬਈ ਆਪਣਾ।
ਚਾਰ ਵਜੇ ਦਾ।
ਹਾਂ, ਚਾਰ ਬਾਰਾਂ ਤੋਂ ਚਾਰ ਵਜੇ ਦਾ ਟਾਈਮ ਤਾਂ ਅਸੀਂ ਜਿੰਨੇ ਟਾਈਮ ਪ੍ਰੋਪਰ ਆਪਾਂ ਸਹੀ ਬਾਰਾਂ ਵਜੇ ਹੀ ਬੈਠੇ ਆ ਬਈ ਲਾਈਨ ਦੇ ਉੱਤੇ। ਪਹਿਲਾਂ ਆਪਾਂ ਪਾਸੇ ਖੜੇ ਰਹੇ ਆ, ਸਹੀ ਚਾਰ ਵਜੇ ਆਪਾਂ ਆਪਣਾ ਧਰਨਾ ਇੱਥੋਂ ਸਮਾਪਤ ਕਰਾਂਗੇ ਚਾਰ ਵਜੇ ਤੱਕ। ਹਾਂ, ਜੋ ਜਥੇਬੰਦੀ ਦੀ ਕਾਲ ਆਉਂਦੀ ਹੈ, ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ, ਉਹ ਸਹੀ ਨਿਯਮਤ ਤਰੀਕੇ ਨਾਲ ਹੀ ਆਪਾਂ ਲਾਗੂ ਕਰਦੇ ਆ, ਜਿਹੜਾ ਵੀ ਪ੍ਰੋਗਰਾਮ ਜਥੇਬੰਦੀ ਵੱਲੋਂ ਦਿੱਤਾ ਜਾਂਦਾ ਬਈ। ਹਾਂਜੀ।
ਜੇ ਕੋਈ ਸਰਕਾਰ ਦੇ ਨਹੀਂ ਕੰਨ ਤੇ ਜੂੰ ਸਰਕਦੀ, ਫਿਰ ਕੋਈ ਇਸ ਤੋਂ ਅਗਲਾ ਕਾਰਡਾ ਸਟੈਪ ਵੀ ਕੋਈ ਚੱਕਿਆ ਜਾ ਸਕਦਾ?
ਬਿਲਕੁਲ ਬਾਈ, ਬਿਲਕੁਲ। ਜੇ ਮੰਨ ਲੈ ਇਹਦੇ ਨਾਲ ਨਹੀਂ ਸਰਕਾਰ ਦੇ ਕੰਨ ਤੇ ਜੂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਬਈ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਰ ਪੜਾਅ ਬਰ ਪੜਾਅ ਕੀਤਾ ਜਾਊਗਾ। ਹਾਂ, ਇਹ ਆਪਾਂ ਵੀ ਉਹੀ ਗੱਲ ਨਾ ਵੀ ਇਹ ਪੜਾਅ ਬਰ ਪੜਾਅ ਇਹ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ, ਕਿਉਂਕਿ ਆਪਾਂ ਸੰਘਰਸ਼ ਨੂੰ ਜਿੱਤ ਵੱਲ ਲੈ ਕੇ ਜਾਣਾ ਬਈ। ਤੇ ਆਪਾਂ ਇਹ ਜਿਹੜੀ ਮੰਨ ਲਾ ਆਪਾਂ ਲੜਾਈ ਲੜ ਰਹੇ ਹਾਂ, ਇਹ ਆਪਾਂ ਜਿੱਤ ਕੇ ਉੱਥੋਂ ਵਾਪਸ ਮੁੜਨਾਗਾ। ਤੇ ਇਹਦੇ ਵਿੱਚ ਇੱਕ ਗੱਲ ਬਈ ਆਪਾਂ ਇਹ ਵੀ ਕਰ ਸਕਦੇ, ਜਿਹੜੇ ਮੰਨ ਲਾ ਹੁਣ ਆਪਣੇ 'ਚ ਇਹ ਗੱਲਾਂ ਚੱਲੀ ਜਾਂਦੀਆਂ ਨੇ, ਮੰਨ ਲਾ ਮੀਡੀਆ ਦੇ ਵਿੱਚ ਲਾ ਲਓ ਜਾਂ ਆਮ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ ਹੈਗਾ। ਬਈ ਉਹ ਚੋਣ ਜਾਬਤਾ ਲੱਗ ਜੂ, ਕੋਈ ਚੱਕਰ ਨਹੀਂ, ਪਹਿਲਾਂ ਕਿਹੜਾ ਵੋਟਾਂ ਨਹੀਂ ਪੈਂਦੀਆਂ, ਪਹਿਲਾਂ ਕਿਹੜਾ ਚੋਣ ਜਾਬਤਾ ਨਹੀਂ ਲੱਗਦੇ। ਪਰ ਜਿਹੜਾ ਆਪਣਾ ਇਹ ਸੰਘਰਸ਼ ਵਿੱਢਿਆ ਹੋਇਆ ਹੈਗਾ, ਇਹ ਆਪਣਾ ਚਾਹੇ ਸਾਲ ਚੱਲਦਾ, ਦੋ ਸਾਲ ਸਾਲ ਚੱਲਦਾ, ਚਾਰ ਚੱਲਦਾ, ਜਿੰਨਾ ਟਾਈਮ ਆਪਣੀਆਂ ਮੰਗਾਂ ਪ੍ਰੋਪਰ ਤੌਰ ਤੇ ਸਰਕਾਰ ਨਹੀਂ ਮੰਨ ਲੈਂਦੀ, ਓਨਾ ਟਾਈਮ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ ਬਈ। ਉਹਦੇ ਨਾਲ ਆਪਾਂ ਨੂੰ ਸਰਕਾਰਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਆਉਂਦੀ ਕੋਈ ਕਿਹੜੀ ਆਉਂਦੀ ਹੈ ਕਿਹੜੀ ਨਹੀਂ, ਪਰ ਆਪਣੀਆਂ ਜਿਹੜੀਆਂ ਮੰਗਾਂ ਤੇ ਆਪਾਂ ਬੈਠੇ ਆ, ਉਹ ਪੂਰੀਆਂ ਕਰਾ ਕੇ ਹੀ ਆਪਾਂ ਉੱਥੋਂ ਉੱਠਣਾਗੇ।
ਕਿਉਂ ਬਾਪੂ ਜੀ, ਕਿਵੇਂ ਲੱਗਦਾ ਵੀ ਸਰਕਾਰਾਂ ਮੰਨਣਗੀਆਂ?
ਮੰਨਣੀਆਂ ਹੀ ਮੰਨਣੀਆਂ, ਕਿਉਂ ਨਹੀਂ? ਪਹਿਲਾਂ ਕਿਹੜਾ ਆਪਾਂ ਮਨਾਈਆਂ ਨਹੀਂ, ਪਹਿਲਾਂ ਮਨਾਈਆਂ ਨਹੀਂ। ਮੋਦੀ ਕੀ ਤਾਂ ਵੱਡੇ ਔਰੰਗਜ਼ੇਬ ਵਰਗੇ ਆਏ ਤੇ ਵੱਡੇ ਵੱਡੇ ਆਏ ਨੇ। ਸੰਘਰਸ਼ ਜਿਹੜਾ ਇਹ ਆਪਣੇ ਪੰਜਾਬੀਆਂ ਦੇ ਖੂਨ ਵਿੱਚ ਹੈਗਾ। ਆਪਾਂ ਸ਼ਾਂਤਮਈ ਲੜ ਰਹੇ ਹਾਂ, ਵੱਧ ਤੋਂ ਵੱਧ ਲੜਾਂਗੇ। ਜਿੰਨਾ ਚਿਰ ਉੱਠਦੇ ਓਨਾ ਚਿਰ ਨਹੀਂ। ਡੱਲੇਵਾਲ ਆਪਣਾ ਆਗੂ ਇਹੋ ਜਿਹਾ, ਜਿੰਨਾ ਚਿਰ ਆਪਣੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਕਿਉਂਕਿ ਜਿਹੜੇ ਤੁਸੀਂ ਇਹ ਉਹ ਆ ਦੱਸਿਆ ਸੀ ਨਾ ਵੀ ਪੰਜ ਗਰੰਟੀਆਂ ਦੇ ਵਿੱਚ ਪੰਜ ਗਰੰਟੀਆਂ ਦੋ ਏਜੰਸੀਆਂ ਦੇ ਰਹੀਆਂ ਬਾਈ ਜੀ। ਉਹ ਉਹ ਏਜੰਸੀਆਂ ਉਹਨਾਂ ਦੇ ਕੋਈ ਗਰੰਟੀ ਨਹੀਂ ਉਹਨਾਂ ਦੀ ਏਜੰਸੀਆਂ ਦੀ। ਇਹ ਉਹ ਬੇਫਾਲਤੂ ਗੱਲਾਂ ਨੇ, ਇਹ ਟਾਈਮ ਬਰਬਾਦ ਕਰਦੇ ਨੇ। ਜਿੰਨਾ ਚਿਰ ਆਪਾਂ ਸਾਰੀਆਂ ਮੰਗਾਂ ਐਨ ਏ ਸੀ ਸਾਰਾ ਕੁਝ ਕਰਕੇ ਓਨਾ ਚਿਰ ਆਪਾਂ ਉੱਠਦੇ ਨਹੀਂ ਉੱਥੋਂ। ਇਹ ਕਿਸਾਨੀ ਮੰਗਾਂ ਇਹੀ ਨੇ, ਕਿਉਂਕਿ ਆਪਾਂ ਜ਼ਮੀਨ ਨਾਲ ਜੁੜੇ ਲੋਕ ਆਂਗੇ। ਇੱਥੇ ਮਸਲਾ ਕੀ ਰਹਿ ਗਿਆ ਹੁਣ ਨਸਲ ਤੇ ਫਸਲ ਦਾ। ਜੇ ਆਪਣੀ ਨਸਲ ਬਚੂਗੀ ਫਿਰ ਫਸਲ ਬਚੂਗੀ। ਦੋ ਚੀਜ਼ਾਂ ਦੀ ਲੜਾਈ ਹੈ। ਜੇ ਦੋ ਚੀਜ਼ਾਂ ਦੀ ਆਪਾਂ ਲੜਾਈ ਸਾਂਭਗੇ ਫਿਰ ਤਾਂ ਆਪਾਂ ਕਾਮਯਾਬੀ 'ਚ ਜਾਵਾਂਗੇ, ਤੇ ਨਹੀਂ ਤਾਂ ਜਿਹੜੇ ਆਪਣੇ ਬੱਚੇ ਆ ਆਪਾਂ ਨੂੰ ਲਾਹਨਤਾਂ ਹੀ ਪਾਉਣਗੇ, ਆਪਾਂ ਨੂੰ ਰੋਟੀ ਟੁੱਕਰ ਨਹੀਂ ਦੇ ਦੇ- ਦੇਣਾ ਉਹਨਾਂ ਨੇ ਮੁੜ ਤੱਕ।
ਜੀ ਜੀ ਦੋਸਤੋ, ਇਹ ਸਨ ਸਿੱਧੂਪੁਰ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ।
ਹਾਂਜੀ।
ਤਿੰਨ ਜਥੇਬੰਦੀਆਂ ਇੱਥੇ ਮੌਜੂਦ ਨੇ, ਕ੍ਰਾਂਤੀਕਾਰੀ, ਸਿੱਧੂਪੁਰ, ਤੀਜੀ ਜਥੇਬੰਦੀ ਕਿਹੜੀ ਹੈ ਬਈ ਇੱਥੇ?
ਇੱਕ ਬਈ ਕਿਸਾਨ ਮ- ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਵੀ ਆਏ ਹੋਏ ਨੇ ਆਪਣੇ ਨਾਲ।
ਜੀ ਜੀ
ਹਾਂਜੀ ਹਾਂ, ਉਹ ਵੀ ਹੈਗੇ ਨੇ। ਇੱਕ ਖੋਸਾ ਜਥੇਬੰਦੀ ਨਾਲ ਸੰਬੰਧਿਤ ਵੀ ਸਾਨੂੰ ਪਤਾ ਲੱਗਿਆ ਵੀ ਉਹ ਵੀ ਆਏ ਹੋਏ ਨੇ।
ਜੀ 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 ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਜਿੰਨੇ ਵੀ ਜਥੇਬੰਦੀ ਆਪਣਾ ਸਾਥ ਦੇ ਰਹੀਆਂ, ਕੋਈ ਜਿਨ੍ਹਾਂ ਦੀ ਵੀ ਇਕਾਈ ਹੈਗੀ, ਉਹ ਆਏ ਨੇ ਬਈ ਸਾਰੇ।
ਧੰਨਵਾਦ ਜੀ।